ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵਿਦਿਆਰਥੀਆਂ ਦੇ ਵੱਲੋਂ ਲਗਾਇਆ ਗਿਆ ਸੀ। ਹੋਰ ਵੀ ਕਈ ਜਥੇਬੰਦੀਆਂ ਇਸ ਮੋਰਚੇ 'ਚ ਸ਼ਾਮਲ ਸਨ ਤੇ ਲਗਾਤਾਰ ਕੇਂਦਰ ਸਰਕਾਰ ਦੇ ਅੱਗੇ ਅੜ ਕੇ ਖੜੀਆਂ ਸੀ ਕਿ ਸੈਨੇਟ ਤੇ ਸਿੰਡੀਕੇਟ ਦੀਆਂ ਚੋਣਾਂ ਕਰਵਾਈਆਂ ਜਾਣ, ਤੇ ਆਖਰਕਾਰ ਸਰਕਾਰ ਜਿਹੜੀ ਆ ਉਹ ਵਿਦਿਆਰਥੀਆਂ ਦੇ ਅੱਗੇ ਝੁਕ ਗਈ ਤੇ ਫੈਸਲਾ ਜਿਹੜਾ ਵਿਦਿਆਰਥੀਆਂ ਦੇ ਹੱਕ 'ਚ ਆਇਆ, ਚੋਣਾਂ ਨੂੰ ਜਿਹੜੀ ਹੈ ਉਹ ਮਨਜ਼ੂਰੀ ਮਿਲ ਗਈ ਹੈ, ਹੁਣ ਚੋਣਾਂ ਹੋਣਗੀਆਂ। ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਉਧਰ ਹੀ kanchanpreet, ਜੋ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਬਣੀ ਹੋਈ ਸੀ, ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ। shiromani akali dal ਦੀ ਉਮੀਦਵਾਰ ਸੁਖਵਿੰਦਰ ਕੌਰ ਦੀ ਧੀ ਹੈ kanchanpreet, ਤੇ ਚਰਚਾਵਾਂ ਚੱਲ ਰਹੀਆਂ ਸਨ ਕਿ ਕੈਨੇਡਾ ਫਰਾਰ ਹੋ ਗਈ ਹੈ kanchanpreet, ਤੇ ਇਹਨਾਂ ਹੀ ਚਰਚਾਵਾਂ ਦੇ ਵਿਚਾਲੇ ਅੱਜ kanchanpreet ਸਾਹਮਣੇ ਆਉਂਦੀ ਹੈ ਤੇ ਸਾਹਮਣੇ ਵੀ ਇਸ ਤਰੀਕੇ ਦੇ ਨਾਲ ਆਉਂਦੀ ਹੈ ਕਿ ਮਜੀਠਾ ਦੇ ਵਿੱਚ ਉਸਦੀ ਪੇਸ਼ੀ ਹੁੰਦੀ ਹੈ। ਕਿਹੜੇ ਮਾਮਲੇ 'ਚ ਪੇਸ਼ ਹੋਈ ਹੈ kanchanpreet, ਇਸ ਤੇ ਵੀ ਚਰਚਾ ਕਰਾਂਗੇ। ਉਧਰ ਹੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਅੱਜ ਅਦਾਲਤ 'ਚ ਪੇਸ਼ ਕੀਤਾ ਗਿਆ, ਉਹਨਾਂ ਨੂੰ ਕਿਸ ਮਾਮਲੇ 'ਚ ਪੇਸ਼ ਕੀਤਾ ਗਿਆ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਵਿਦਿਆਰਥੀ ਲਗਾਤਾਰ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਾ ਕੇ ਬੈਠੇ ਹੋਏ ਸੀ ਤੇ ਆਖਰਕਾਰ ਉਹ ਫੈਸਲਾ ਆ ਹੀ ਗਿਆ ਜਿਸ ਦੀ ਉਹਨਾਂ ਨੂੰ ਉਡੀਕ ਸੀ। ਕੀ ਲੱਗਦਾ ਕਿ ਹੁਣ ਚੁਣੌਤੀਆਂ ਖਤਮ ਹੋ ਗਈਆਂ, ਮੋਰਚਾ ਤੇ ਚੱਕ ਲਿਆ, ਕਿਤੇ ਅੱਗੇ ਤਾਂ ਨਹੀਂ ਕੇਂਦਰ ਸਰਕਾਰ ਕੋਈ ਭਾਨੀ ਮਾਰ ਜਾਵੇਗੀ?
ਕੇਂਦਰ ਸਰਕਾਰ ਇਸ ਤੋਂ ਅੱਗੇ ਚੱਲ ਰਹੀ ਹੈ ਜੀ।
ਜੀ।
ਕੇਂਦਰ ਸਰਕਾਰ ਪੂਰੇ ਚੰਡੀਗੜ੍ਹ ਤੇ ਕਬਜ਼ਾ ਕਰਨ ਦੇ ਮਨਸੂਬੇ ਬਣਾ ਰਹੀ ਹੈ ਤੇ ਜਿਹੜਾ ਇੱਕ ਜਨਵਰੀ ਦਸੰਬਰ ਤੋਂ ਲੈ ਕੇ ਤੇ ਉੱਨੀ ਦਸੰਬਰ ਤੱਕ ਸਾਰਾ ਸੈਸ਼ਨ ਚੱਲਣਾ ਵਾ, ਉਸ ਸੈਸ਼ਨ ਦੇ ਵਿੱਚ ਧਾਰਾ ਦੋ ਸੌ ਚਾਲੀ ਵਿੱਚ ਇੱਕ ਸੌ ਇਕੱਤਵੀਂ ਅਮੈਂਡਮੈਂਟ ਕੀਤੀ ਜਾ ਸਕਦੀ ਹੈ। ਜੇ ਉਹ ਅਮੈਂਡਮੈਂਟ ਕੀਤੀ ਜਾਂਦੀ ਹੈ ਤੇ ਸਾਡੀਆਂ ਅੱਠ ਯੂਨੀਅਨ ਟੈਰੀਟਰੀਆਂ ਇਹ ਪੂਰੀਆਂ ਇੰਡੀਪੈਂਡੈਂਟ ਕੇਂਦਰ ਦੇ ਅੰਡਰ ਹੋ ਜਾਣਗੀਆਂ ਤੇ ਇਹਨਾਂ ਦੇ ਵਿੱਚ ਕੋਈ ਪ੍ਰਬੰਧਕ ਨਹੀਂ, ਲੈਫਟੀਨੈਂਟ ਗਵਰਨਰ ਲਾਏ ਜਾਣਗੇ।
ਜੀ।
ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਬਕਾਇਦਾ ਤੌਰ ਤੇ ਪੰਜਾਬ ਨੂੰ ਤੇ ਜੰਮੂ ਕਸ਼ਮੀਰ ਦੀ ਹਾਲਤ ਇੱਕੋ ਜਿਹੀ ਕਰਨੀ ਚਾਹੁੰਦੇ, ਜਿਸ ਤਰ੍ਹਾਂ ਜੰਮੂ ਕਸ਼ਮੀਰ ਦੇ ਦੋ ਟੋਟੇ ਕਰਕੇ ਲਦਾਖ ਅਲੱਗ ਕਰਤਾ, ਜੰਮੂ ਕਸ਼ਮੀਰ ਅਲੱਗ ਕਰਤਾ, ਇਸੇ ਤਰ੍ਹਾਂ ਪੰਜਾਬ ਨੂੰ ਅਲੱਗ ਕਰਕੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਜਿੱਥੇ ਪੰਜਾਬ ਦਾ ਹੱਕ ਬਣਦਾ।
ਬਿਲਕੁਲ।
ਪੰਜਾਬ ਤੋਂ ਹੱਕ ਖੋਹਿਆ ਜਾ ਰਿਹਾ ਵਾ, ਉਹਨੂੰ ਪੱਕੇ ਤੌਰ ਤੇ ਯੂਨੀਅਨ ਟੈਰੀਟਰੀ ਦਾ ਦਰਜਾ ਦੇ ਕੇ ਤੇ ਇੱਥੇ ਲੈਫਟੀਨੈਂਟ ਗਵਰਨਰ ਲਾਇਆ ਜਾਵੇਗਾ, ਜਿਹੜਾ ਸਿੱਧਾ ਬਕਾਇਦਾ ਤੌਰ ਤੇ ਕੇਂਦਰ ਦੇ ਅਧੀਨ, ਗ੍ਰਹਿ ਮੰਤਰਾਲੇ ਦੇ ਅਧੀਨ ਹੋਏਗਾ। ਤੇ ਜਦੋਂ ਉਹਨਾਂ ਨੇ ਉਹ ਕਰ ਦਿੱਤਾ ਤੇ ਫਿਰ ਚੰਡੀਗੜ੍ਹ ਯੂਨੀਵਰਸਿਟੀ ਕਿਹੜੀ ਬਾਹਰ ਰਹੂਗੀ?
ਫਿਰ ਯੂਨੀਵਰਸਿਟੀ ਵੀ ਉਹਦਾ ਹਿੱਸਾ ਹੋਏਗੀ।
ਜੀ।
ਲੇਕਿਨ ਉਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਇੱਕ ਵਿਦਿਆਰਥੀ ਨੇ ਕਿਹਾ ਸੀ ਵੀ ਤਿੰਨ ਦਸੰਬਰ ਨੂੰ ਅਸੀਂ ਚੰਡੀਗੜ੍ਹ 'ਚ ਭਾਜਪਾ ਦੇ ਦਫ਼ਤਰ ਦਾ ਘਿਰਾਓ ਕਰਾਂਗੇ, ਉਹਨੂੰ ਵੇਖਦੇ ਹੋਏ ਤੇ ਇਹਨਾਂ ਨੇ ਅੱਜ ਕੱਲ੍ਹ ਐਲਾਨ ਕਰ ਦਿੱਤਾ ਵੀ ਜਿਹੜੀਆਂ ਚੋਣਾਂ ਨੇ ਉਹ ਸਤੰਬਰ ਦੇ ਵਿੱਚ ਹੋਣਗੀਆਂ, ਸੱਤ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਦੋ ਹਜ਼ਾਰ ਛੱਬੀ ਤੱਕ।
ਜੀ।
ਕਈਆਂ ਨੂੰ ਕੁਝ ਮੁਸ਼ਕਲ ਹੁੰਦੀ ਹੋਊ ਵੀ ਇਹ ਕਿਉਂ, ਇਹ ਇਸ ਕਰਕੇ ਵੀ ਬਣਨੀਆਂ ਵਾ, ਵੋਟਾਂ ਪੈਣੀਆਂ ਵੀ ਆ, ਵੋਟਾਂ ਦਾ ਕੰਮ ਵੀ ਹੋਣਾ ਤੇ ਕਾਫੀ ਕੰਮ ਕਰਨਾ ਪੈਂਦਾ ਵਾ, ਜਿਸ ਕਰਕੇ ਇਹਨਾਂ ਇੰਨਾ ਸਮਾਂ ਦਿੱਤਾ ਗਿਆ, ਇੰਨਾ ਸਮਾਂ ਦੇਣਾ ਪੈਣਾ ਸੀ ਉਹਨਾਂ ਨੂੰ।
ਹੂੰ। ਜੀ।
ਹੁਣ ਘੱਟੋ ਘੱਟ ਉਹਨਾਂ ਦੀ ਜਿੱਤ ਹੋ ਗਈ ਕਿ ਉਹਨਾਂ ਨੇ ਕੱਲ੍ਹ ਰੋਸ, ਉਹਨਾਂ ਨੇ ਇੱਕ ਆਪਣਾ ਜਿਹੜਾ ਜਿੱਤ ਮਾਰਚ ਵੀ ਕੀਤਾ ਤੇ ਅੱਜ ਵੀ ਇੱਕ ਮਾਰਚ ਕਰਕੇ ਉਹਨਾਂ ਆਪਣਾ ਧਰਨਾ ਚੁੱਕ ਦੇਣਾ ਸੀਗਾ, ਚੁੱਕ ਦਿੱਤਾ ਹੋਊਗਾ ਹੁਣ ਤੱਕ। ਤੇ ਵਿਦਿਆਰਥੀ ਹੁਣ ਯੂਨੀਵਰਸਿਟੀ ਰੂਟੀਨ ਦੇ ਤਰ੍ਹਾਂ ਆਪਣੇ ਪੜ੍ਹਾਈ ਵੀ ਕਰਨਗੇ ਤੇ ਆਪਣੇ ਐਗਜ਼ਾਮ ਵੀ ਦੇਣਗੇ। ਤੇ ਅਸੀਂ ਸੋਚਦੇ ਜਿਹੜਾ ਪਹਿਲਾ ਫੈਸਲਾ ਲਿਆ ਸੀ ਵੀ ਅਸੀਂ ਐਗਜ਼ਾਮ ਦਾ ਬਾਈਕਾਟ ਨਹੀਂ ਕਰਾਂਗੇ, ਅਸੀਂ ਇਹਨਾਂ ਦੇ ਪ੍ਰਬੰਧਕਾਂ ਦਾ ਬਾਈਕਾਟ ਕਰਾਂਗੇ, ਅਸੀਂ ਇਹਨਾਂ ਦੀ ਸਰਕਾਰ ਦਾ ਬਾਈਕਾਟ ਕਰਾਂਗੇ, ਅਸੀਂ ਇਹਨਾਂ ਦਾ ਵੀਸੀ ਦਾ ਬਾਈਕਾਟ ਕਰਾਂਗੇ, ਉਹ ਇੱਕ ਅਲੱਗ ਮੈਟਰ ਸੀ।
ਜੀ।
ਲੇਕਿਨ ਹੁਣ ਇਹਨਾਂ ਨੇ ਵੇਖੋ ਸੱਤ ਹਲਕਿਆਂ ਲਈ ਸੱਤ ਸਤੰਬਰ ਦੋ ਹਜ਼ਾਰ ਛੱਬੀ ਨੂੰ ਤੋਂ ਹੋ ਕੇ ਚਾਰ ਅਕਤੂਬਰ ਤੱਕ ਹੋਣਗੀਆਂ ਤੇ ਇਕਾਨਵੇਂ ਮੈਂਬਰੀ ਸੈਨੇਟ ਵਿੱਚ ਸੰਤਾਲੀ ਸੀਟਾਂ ਲਈ ਵੋਟਾਂ ਪੈਣਗੀਆਂ। ਛੱਤੀ ਮੈਂਬਰ ਉਪ ਰਾਸ਼ਟਰਪਤੀ ਨੂੰ ਨਾਮਜ਼ਦ ਕੀਤੇ ਜਾਣਗੇ ਤੇ ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ, ਸਿੱਖਿਆ ਮੰਤਰੀ, ਪੰਜਾਬ ਦੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ, ਚੰਡੀਗੜ੍ਹ ਦੇ ਮੁੱਖ ਸਕੱਤਰ, ਪੰਜਾਬ ਚੰਡੀਗੜ੍ਹ ਦੇ ਉੱਚ ਅਧਿਕਾਰੀ ਹੋਰ ਇਹਦੇ ਵਿੱਚ ਜਿਹੜੇ ਮੈਂਬਰ ਲਏ ਜਾਣਗੇ, ਜਿਹੜੇ ਵਿੱਚ ਨੋਮੀਨੇਟ ਹੋਣਗੇ। ਸੰਤਾਲੀ ਹਲਕਿਆਂ ਦੇ ਵਿੱਚ ਬਕਾਇਦਾ ਤੌਰ ਤੇ ਵੋਟਾਂ ਪੈਣਗੀਆਂ ਤੇ ਇਹਨਾਂ ਦੇ ਵਿੱਚ ਜਿਹੜੇ ਗ੍ਰੈਜੂਏਟ ਨੇ ਉਹ ਵੋਟ ਪਾਉਂਦੇ ਨੇ।
ਜੀ।
ਜਿਹੜੇ ਦੇ ਗ੍ਰੈਜੂਏਟ ਨੇ ਉਹ ਵੋਟ ਪਾਉਂਦੇ ਤੇ ਚੋਣ ਵੀ ਲੜ ਸਕਦੇ ਨੇ, ਉਹ ਚੋਣ ਹੀ ਮੋਸਟਲੀ ਉਹੀ ਲੜਦੇ ਜਿਹੜੇ ਗ੍ਰੈਜੂਏਟ ਹੁੰਦੇ ਆ। ਇਸ ਕਰਕੇ ਇਹ ਵਿਦਿਆਰਥੀਆਂ ਦੀ ਬਹੁਤ ਵੱਡੀ ਜਿੱਤ ਆ।
ਜੀ।
ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਨਦਾਰਦ ਰਹੀਆਂ ਨੇ। ਕਿਸੇ ਵੀ ਲੀਡਰ ਨੇ ਇਸ ਧਰਨੇ ਦੇ ਵਿੱਚ ਕਦੇ ਸੰਜੀਦਗੀ ਨਾਲ ਨਹੀਂ ਲਿਆ, ਜਾਂਦੇ ਰਹੇ ਨੇ, ਜਾ ਕੇ ਵਾਪਸ ਆ ਜਾਂਦੇ ਰਹੇ ਨੇ। ਕਿਸੇ ਨੇ ਪੱਕੇ ਤੌਰ ਤੇ ਧਰਨਾ ਨਹੀਂ ਲਾਇਆ, ਸਿਵਾਏ ਕਿਸਾਨ ਕਿਸਾਨ ਜਥੇਬੰਦੀਆਂ ਨੇ ਜਿਹੜਾ ਸਾਥ ਦਿੱਤਾ ਵਾ ਉਹ ਸ਼ਲਾਘਾਯੋਗ ਆ। ਲੇਕਿਨ ਮੈਂ ਇਹ ਸੋਚਦਾ ਵੀ ਇਹ ਵੀ ਸਾਡੇ ਲੀਡਰਾਂ ਨੂੰ ਚੁੱਭਦਾ ਹੋਊਗਾ ਵੀ ਪੰਜਾਬ ਯੂਨੀਵਰਸਿਟੀ ਦੀਆਂ ਜੇ ਚੋਣਾਂ ਹੋ ਗਈਆਂ ਤੇ ਇਹ 'ਚੋਂ ਲੀਡਰ ਪੈਦਾ ਹੋਣਗੇ, ਜੇ ਇਹਨਾਂ ਚੋਂ ਲੀਡਰ ਪੈਦਾ ਮੁੜ ਕੇ ਸਾਡੇ ਬੱਚੇ ਲੀਡਰ ਕਿਵੇਂ ਬਣਨਗੇ?
ਬਿਲਕੁਲ।
ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਬਾਕੀ ਯੂਨੀਵਰਸਿਟੀਆਂ ਨੇ, ਕਾਲਜ ਨੇ, ਉਹਨਾਂ ਵਿੱਚ ਵਿਦਿਆਰਥੀ ਚੋਣਾਂ ਕਰਾਈਆਂ ਜਾਣ ਤਾਂ ਕਿ ਅਸੀਂ ਜਿਹੜੀ ਇਹ ਚੋਂ ਲੀਡਰਾਂ ਦੀ ਪਨੀਰੀ ਕੱਢ ਸਕੀਏ।
ਜੀ।
ਦਵਿੰਦਰ ਸਿੰਘ, ਪ੍ਰੇਮ ਸਿੰਘ ਚੰਦੂਮਾਜਰਾ, ਬਕਾਇਦਾ ਤੌਰ ਤੇ ਆਪਣਾ ਜਗਮੀਤ ਸਿੰਘ ਬਰਾੜ, ਇਹ ਸਾਰੇ ਵਿਦਿਆਰਥੀ ਜਥੇਬੰਦੀ ਨੇ। ਆ ਚਰਨਜੀਤ ਸਿੰਘ ਚੰਨੀ ਲੈ ਲਓ, ਫਿਰ ਨਾਗਰਾ ਲੈ ਲਓ, ਆ ਵੜਿੰਗ ਲੈ ਲਓ, ਇਹ ਸਾਰੇ ਵਿਦਿਆਰਥੀ ਜਥੇਬੰਦੀਆਂ ਚੋਂ ਆਏ ਨੇ।
ਇਸ ਕਰਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਵਿਦਿਆਰਥੀ ਨੇ ਆਪਣਾ ਸੰਘਰਸ਼ ਕੀਤਾ ਸੀਗਾ, ਬੜੇ ਸਿਸਟਮੈਟਿਕ ਕੀਤਾ ਸੀ। ਅੱਜ ਉਹਨਾਂ ਨੇ ਫਤਿਹ ਮੋਰਚਾ ਕਰ ਲਿਆ ਤੇ ਫਤਿਹ ਮਾਰਚ ਕਰਕੇ ਉਹਨਾਂ ਨੇ ਆਪਣੀ ਹੜਤਾਲ ਖਤਮ ਕਰ ਦੇਣੀ ਸੀ। ਉਹਨਾਂ ਪਹਿਲਾਂ ਹੀ ਕਿਹਾ ਸੀ ਸ਼ਡਿਊਲ ਜਾਰੀ ਕਰ ਦਿਓ, ਨੋਟੀਫਿਕੇਸ਼ਨ ਜਾਰੀ ਕਰ ਦਿਓ, ਅਸੀਂ ਆਪਣੀ ਹੜਤਾਲ ਵਾਪਸ ਲੈਂਗੇ, ਸਾਡਾ ਪੋਲੀਟੀਕਲ ਪਾਰਟੀ ਨਾਲ ਕਿਸੇ ਨਾਲ ਕੋਈ ਸੰਬੰਧ ਨਹੀਂ। Sukhbir singh badal ਵੀ ਸ਼ਾਮੀ ਛੇ ਵਜੇ ਗਏ ਤੇ ਸਾਢੇ ਛੇ ਵਾਪਸ ਆ ਕੇ ਉੱਥੇ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਕੀਤੀਆਂ, ਆਹ ਕਰਾਂਗੇ, ਜੇ ਕਰਾਂਗੇ, ਕੀਤਾ ਕਰਿਆ ਕੱਖ ਨਹੀਂ।
ਜੀ।
ਕਿਉਂ ਲੀਡਰਾਂ ਨੂੰ ਇਹ ਸੀ ਜੇ ਉੱਥੇ ਅਸੀਂ ਵਿਦਿਆਰਥੀਆਂ ਦੀ ਹਮਾਇਤ ਕਰਦੇ ਤੇ ਸਾਡੇ ਖਿਲਾਫ ਐਨ ਆਈ ਏ ਤੇ ਸੀ ਬੀ ਆਈ ਤੇ ਸੀ ਬੀ ਐਸ, ਸੀ ਵੀ ਸੀ ਇਹ ਤਿਆਰ ਬਰ ਤਿਆਰ ਖੜੇ ਨੇ, ਈ ਡੀ ਵਗੈਰਾ ਤਿਆਰ ਬਰ ਤਿਆਰ, ਤੇ ਲੀਡਰ ਡਰਦੇ ਨਹੀਂ ਕੋਈ ਗੱਲ ਕਰਦੇ, ਕਿਉਂਕਿ ਸਾਰੇ ਤੇ ਪ੍ਰੈਸ ਨੇ। ਇਸ ਕਰਕੇ ਵਿਦਿਆਰਥੀਆਂ ਦੀ ਜਿੱਤ ਜਿਹੜੀ ਆ ਇਹ ਸ਼ਲਾਘਾਯੋਗ, ਅਸੀਂ ਵਿਦਿਆਰਥੀਆਂ ਨੂੰ ਵਧਾਈ ਵੀ ਦਿੰਦੇ ਆ ਵੀ ਭਾਈ ਤੁਸੀਂ ਬਹੁਤ ਵਧੀਆ ਕੀਤਾ ਵਾ ਤੇ ਬੜੇ ਸਿਸਟਮੈਟਿਕਲੀ ਗੇਮ ਤੇ ਤੁਸੀਂ ਟਕਰਾਓ ਦੀ ਨੀਤੀ 'ਚ ਨਹੀਂ ਪਏ।
ਜੀ।
ਜੇ ਟਕਰਾਓ ਦੀ ਨੀਤੀ 'ਚ ਨਹੀਂ ਪਈ ਤੇ ਬਹੁਤ ਵਧੀਆ ਕੀਤਾ ਤੁਸੀਂ। ਜੇ ਟਕਰਾਓ ਦੀ ਨੀਤੀ 'ਚ ਪੈਂਦੇ ਤੇ ਫਿਰ ਤੇ ਸਿੱਟੇ ਕੁਝ ਹੋਰ ਨਿਕਲਦੇ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹੁੰਦੀਆਂ ਵੀ ਇਹ ਪ੍ਰਵੋਕੇਸ਼ਨ ਕਰਨ, ਸਰਕਾਰਾਂ ਚਾਹੁੰਦੀਆਂ ਹੁੰਦੀਆਂ ਵੀ ਇਹ ਹਿੰਸਕ ਹੋਣ ਤੇ ਸਾਨੂੰ ਮੌਕਾ ਮਿਲੇ ਇਹਨਾਂ ਤੇ ਲਾਠੀਚਾਰਜ ਕਰਨਾ ਤੇ ਆਪਣੇ ਤਰੀਕੇ ਨਾਲ ਕੰਮ ਕਰਨਾ।
ਜੀ।
ਲੇਕਿਨ ਵਿਦਿਆਰਥੀ ਬੜੇ ਸ਼ਾਂਤਮਈ ਤਰੀਕੇ ਨਾਲ, ਬੜੇ ਠਰਮੇ ਨਾਲ ਆਪਣੀ ਜੰਗ ਲੜੀ ਆ। ਇਹ ਤੇ ਜੇ ਕਹਿਣ ਜੀ, ਜਿਵੇਂ ਰਾਜੇ ਵੜਿੰਗ ਹੋਰੀ ਕਹਿੰਦੇ ਜੀ ਵਿਦਿਆਰਥੀਆਂ ਦੀ ਜਿੱਤ, ਬਿਲਕੁਲ ਜਿੱਤ ਨਾਲ ਤੁਸੀਂ ਆਪਣੀ ਜਿੱਤ ਨਾ ਜੁੜੀ ਜਾਓ, ਤੁਹਾਡੀ ਜਿੱਤ ਜੁੱਤ ਕੋਈ ਨਹੀਂ ਹੈਗੀ ਜੀ।
ਜੀ। ਜਿੱਤ ਤਾਂ ਤਾਂ ਹੀ ਹੁੰਦੀ ਨਾ ਜੇ ਉੱਥੇ ਜਾ ਕੇ ਨਾਲ ਖੜਦੇ, ਪਰ ਗਿਆ ਤੇ ਕੋਈ ਵੀ ਨਹੀਂ ਕੀਤਾ ਕਿ ਤੇ ਸਾਰਿਆਂ ਨੂੰ ਦੇਖੀ ਗਿਆ। ਪਰ ਇਹ ਸਭ kanchanpreet Tarn Taran ਦੀ ਜ਼ਿਮਨੀ ਚੋਣ 'ਚ ਕਾਫੀ ਚਰਚਾਵਾਂ 'ਚ ਰਹੀ ਹੈ, ਕੁਝ ਬਿਆਨਬਾਜ਼ੀ ਕਰਕੇ ਵੀ ਤੇ ਕੁਝ ਉਹਨਾਂ ਤੇ ਇਲਜ਼ਾਮ ਵੀ ਲੱਗੇ। ਤੇ ਹੁਣ ਚਰਚਾਵਾਂ ਸੀ ਪਿਛਲੇ ਦਿਨੀ ਕਿ ਉਹ ਤਾਂ ਕੈਨੇਡਾ ਚਲੇ ਗਈ ਹੈ, ਕੁਝ ਪਤਾ ਨਹੀਂ ਸੀ ਕਿ ਕਿੱਥੇ ਨੇ ਕਿਉਂਕਿ ਉਹ ਸਾਹਮਣੇ ਨਹੀਂ ਆ ਰਹੇ ਸਨ। ਤੇ ਅੱਜ kanchanpreet Majitha ਦੇ ਵਿੱਚ ਇੱਕ ਥਾਣੇ 'ਚ ਪੇਸ਼ ਹੁੰਦੇ ਨੇ, ਕਿਹੜਾ ਮਾਮਲਾ ਕਿ ਉੱਥੇ ਪੇਸ਼ ਹੋਏ ਨੇ kanchanpreet?
kanchanpreet ਦੇ ਖਿਲਾਫ ਦੋ ਤਿੰਨ ਕੇਸ ਦਰਜ ਹੋਏ ਸੀ। ਇੱਕ ਝਬਾਲ ਥਾਣੇ 'ਚ ਪਰਚਾ ਦਰਜ ਹੋਇਆ ਸੀ ਧਮਕੀ ਦਾ, ਇੱਕ ਮਜੀਠੇ ਥਾਣੇ 'ਚ ਪਰਚਾ ਦਰਜ ਹੋਇਆ ਸੀ ਤੇ ਇੱਕ ਜਿਹੜਾ ਤੁਹਾਨੂੰ ਪਤਾ ਹੋਏਗਾ ਜਿਸ ਦਿਨ ਇਲੈਕਸ਼ਨ ਸੀ ਉਸ ਦਿਨ ਪਰਚਾ ਦਰਜ ਕੀਤਾ ਸੀਗਾ।
ਜੀ।
ਸੁਰਿੰਦਰ ਲਾਂਬੇ ਨੇ ਕਿਹਾ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਸ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਹਰਿੰਦਰ ਸਿੰਘ ਤੇ ਗੁਲਜ਼ਾਰੀ ਗੁਲਜ਼ਾਰ ਸਿੰਘ ਕਾਹਲੋਂ ਦੋ ਡੀਐਸਪੀ ਸਸਪੈਂਡ ਕੀਤੇ ਗਏ ਨੇ।
ਜੀ।
ਐਵੇਂ ਨਹੀਂ ਪੇਸ਼ ਹੋਈ। kanchanpreet ਨੂੰ ਬਕਾਇਦਾ ਤੌਰ ਤੇ ਹਾਈ ਕੋਰਟ ਤੋਂ ਇੰਟਰਮ ਬੇਲ ਮਿਲੀ ਹੈ। kanchanpreet ਬਾਰੇ ਇਹ ਕਿਹਾ ਜਾਂਦਾ ਸੀ ਵੀ kanchanpreet Canada ਦੌੜ ਗਈ ਹੈ, ਲੇਕਿਨ ਜੋ ਕੁਝ ਸਾਹਮਣੇ ਆ ਰਿਹਾ ਉਹ ਕੈਨੇਡਾ ਨਹੀਂ ਦੌੜੀ ਸੀ, ਇੱਥੇ ਹੀ ਕਿਤੇ ਛੁਪ ਕੇ ਬੈਠੀ ਸੀਗੀ। ਪੋਸਿਬਿਲਿਟੀ ਹੈ ਵੀ akali dal ਦਾ ਇੱਕ ਆਪਣੇ ਆਪ ਨੂੰ ਬੜੇ ਵੱਡੇ ਕੱਦ ਬੁੱਤ ਦਾ ਲੀਡਰ ਜਿਹੜਾ ਅੱਜ ਨਾਲ ਗਿਆ ਵਾ, ਜਿਹੜਾ ਆਪਣੇ ਆਪ ਨੂੰ ਫੰਨੇ ਖਾਂ ਵੀ ਖਵਾਉਂਦਾ ਤੇ ਆਪਣੇ ਖਾਲਿਸਤਾਨੀ ਮਸੀਹਾ ਵੀ ਖਵਾਉਂਦਾ ਰਿਹਾ, ਕਹਿੰਦਾ ਜੀ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਗੋਦੀ ਦਾ ਨਿੱਘ ਮਾਣਿਆ, ਉਹ ਤੇ ਸ਼ਹੀਦ ਹੋ ਗਏ ਤੇ ਇਹ ਬਚ ਗਏ। ਇਹਨਾਂ ਬਾਰੇ ਆਮ ਤੌਰ ਤੇ ਕਿਹਾ ਜਾਂਦਾ ਵੀ ਬਾਹਾਂ ਖੜੀਆਂ ਕਰਕੇ ਉੱਥੋਂ ਬਾਹਰ ਆਏ ਸੀ ਕਿ ਵੱਡੇ ਜਰਨੈਲ ਉਹਦੇ ਘਰ ਹੀ ਹੋ ਸਕਦਾ ਰਹੀ ਹੋਵੇ ਬੀਬੀ ਕੰਚਨਪ੍ਰੀਤ। ਜਿੰਨਾ ਦਿਨਾਂ 'ਚ ਅਸੀਂ ਡਿਸਕਸ ਕੀਤਾ ਸੀਗਾ ਨਾ ਵੀ ਕੰਚਨਪ੍ਰੀਤ ਕੈਨੇਡਾ ਦੌੜ ਗਈ ਆ ਬਕਾਇਦਾ ਤੌਰ ਤੇ ਕਿਹੜਾ ਨੇਪਾਲ ਦੇ ਰਸਤੇ ਉਹਨਾਂ ਦੇ ਇੱਕ ਪੁਲਿਸ ਅਫਸਰ ਦਾ ਮੈਨੂੰ ਫੋਨ ਆਉਂਦਾ ਵੀ ਕੈਨੇਡਾ ਨਹੀਂ ਦੌੜੀ, ਕਿਤੇ ਇੱਥੇ ਤੁਰੀ ਫਿਰਦੀ ਆ, ਅਸੀਂ ਲੱਭ ਰਹੇ ਹਾਂ ਉਹਨੂੰ।
ਜੀ,
ਤੇ ਮੈਂ ਉਦੋਂ ਮਹਿਸੂਸ ਕੀਤਾ ਸੀ, ਲੇਕਿਨ ਸਾਰੇ ਕਹਿੰਦੇ ਸੀ ਦੌੜ ਗਈ ਦੌੜ ਗਈ। ਸਾਡੇ ਇੱਕ ਪ੍ਰੋਗਰਾਮ ਦੇ ਥੱਲੇ ਕਮੈਂਟ ਵੀ ਕਿਸੇ ਨੇ ਕੀਤਾ ਸੀਗਾ ਵੀ ਕੈਨੇਡਾ ਦੇ ਵਿੱਚ ਮੇਰੇ ਗੁਆਂਢ ਰਹਿੰਦੀ ਆ ਉਹ, ਤੋਂ ਪਹੁੰਚ ਚੁੱਕੀ ਆਪਣੇ ਕੈਨੇਡਾ ਦੇ ਵਿੱਚ, ਪਤਾ ਨਹੀਂ ਸੱਚ ਸੀ ਝੂਠ ਆ। ਤੋ ਪੁਲਿਸ ਅਫਸਰ ਵੀ ਕਹਿੰਦਾ ਸੀ ਵੀ ਇਹ ਗੁੰਮਰਾਹ ਕਰਨ ਵਾਸਤੇ ਵੀ ਤੁਹਾਨੂੰ ਲੱਖਾਂ ਲੋਕ ਵੇਖਦੇ ਨੇ, ਗੁੰਮਰਾਹ ਕਰਨ ਵਾਸਤੇ ਜਿਹੜਾ ਸੀ ਕੀਤਾ ਗਿਆ। ਤੇ ਹੁਣ ਜਿਸ ਤਰੀਕੇ ਨਾਲ ਉਹ ਪੇਸ਼ ਹੋਈ ਆ, ਨਾ ਉਹਦੇ ਆਉਣ ਦਾ ਪਤਾ ਨਾ ਜਾਣ ਦਾ ਪਤਾ। ਜੇ ਪੇਸ਼ ਹੋਈ ਆ ਤੇ ਪਿੱਛੇ ਥਾਣੇ ਦੇ ਵਿੱਚ ਮੀਡੀਆ ਨੂੰ ਕਾਫੀ ਉਹਦੇ ਤੋਂ ਦੂਰ ਰੱਖਿਆ ਗਿਆ, ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕਰਨ ਦਿੱਤੀ ਕਿ ਹੁਣ ਬਾਹਰ ਆਏਗੀ ਤੇ ਪਤਾ ਲੱਗੂ ਕਿੱਥੇ ਰਹੀ ਕਿੱਥੇ ਨਹੀਂ, ਜੋ ਇਨਵੈਸਟੀਗੇਸ਼ਨ ਹੋਊਗਾ। ਤੇ ਜਿਹੜਾ ਵੱਡੇ ਕੱਦ ਬੁੱਤ ਵਾਲਾ ਕਹਿੰਦਾ ਆਪਣੇ ਆਪ ਨੂੰ ਲੀਡਰ ਨਾਲ ਗਿਆ ਵਾ, ਪੋਸਿਬਿਲਿਟੀ ਉਹਦੇ ਘਰ ਹੀ ਰਹੀ, ਉਹਦੇ ਕੋਲ ਬਥੇਰੇ ਚਾਰ ਤਿੰਨ ਚਾਰ ਕੋਠੀਆਂ ਹੈਗੀਆਂ ਬੰਦੇ ਕੋਲੇ, ਉਹਦੇ ਕੋਲੇ ਤਿੰਨ ਰੁਪਏ ਬਕਾਇਦਾ।
ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬਿਆਨ ਵੀ ਇੱਕ ਗੱਲ ਕਰ ਰਹੇ ਸੀ ਕਿਸੇ ਨਿੱਜੀ ਚੈਨਲ ਦੇ ਨਾਲ, ਕਹਿੰਦੇ ਇੱਥੇ ਹੀ ਸੀ, ਬਾਹਰ ਤੇ ਨਹੀਂ ਗਈ ਸੀ, ਸੱਜੇ ਖੱਬੇ ਦੇਖਦੇ ਰਹੇ, ਇਹਨਾਂ ਨੂੰ ਕਿਤੇ ਇੱਧਰ ਉੱਧਰ ਮਿਲੀ ਨਹੀਂ, ਲੱਭਦੇ ਰਹੇ, ਲੱਭੀ ਨਹੀਂ, ਪਰ ਸੀਗੀ ਇੱਥੇ ਹੀ।
ਜੇ ਉਹਨਾਂ ਨੇ ਕਹਿਤਾ ਇੱਥੇ ਸੀ, ਫਿਰ ਉਹਨਾਂ ਦੇ ਕੋਲ ਸੀਗੀ,
ਹੂੰ।
ਇਹਦੇ 'ਚ ਫਿਰ ਕੋਈ ਦੋ ਰਾਵਾਂ ਨਹੀਂ ਹੈ, ਫਿਰ ਉਸੇ ਲੀਡਰ ਦੇ ਕੋਲ ਹੀ ਸੀਗੀ ਉਹ।
ਜੀ।
ਲੀਡਰ ਜਿਹੜਾ ਸੀ ਬੜੀ ਪੁਸ਼ਤਪਨਾਹੀ ਕਰਦਾ ਸੀ ਤੇ ਉਸੇ ਲੀਡਰ ਦੀ ਵਜ੍ਹਾ ਕਰਕੇ ਬੀਬੀ ਸੁਖਵਿੰਦਰ ਕੌਰ ਨੂੰ ਸੁਖਬੀਰ ਸਿੰਘ ਬਾਦਲ ਨੇ ਟਿਕਟ ਦਿੱਤੀ ਸੀਗੀ। ਕਹਿਣ ਨੂੰ ਤੇ ਕਹਿੰਦੇ ਵੀ ਇਹ ਟਿਕਟ ਵੇਚੀ ਗਈ ਹੈ, ਪਰ ਸਾਡੇ ਕੋਲ ਤੇ ਸਬੂਤ ਕੋਈ ਨਹੀਂ ਹੈਗੇ। ਵੇਚੀ ਗਈ ਆ ਜਾਂ ਉਦਾਂ ਦਿੱਤੀ ਗਈ ਇਹ ਨਹੀਂ ਪਤਾ ਕਿਵੇਂ ਕੀਤਾ ਗਿਆ, ਇਹ ਤੇ ਇਹ ਜਾਣਦੇ ਹੋਣਗੇ। ਲੇਕਿਨ ਕੰਚਨਪ੍ਰੀਤ ਨੇ ਇੱਕਦਮ ਬਾਹਰ ਆ ਕੇ ਸਭ ਨੂੰ ਇੱਕ ਵਾਰੀ ਪੂਰੀ ਤਰ੍ਹਾਂ ਹੈਰਾਨ ਕਰ ਦਿੱਤਾ ਵੀ ਕੰਚਨਪ੍ਰੀਤ ਮਜੀਠੇ ਦੇ ਥਾਣੇ 'ਚ ਪੇਸ਼ ਹੋਈ ਤੇ ਹਾਈ ਸਿਕਿਉਰਿਟੀ, ਵੱਡੀ ਸਿਕਿਉਰਿਟੀ ਲਗਾ ਦਿੱਤੀ ਕਿ ਇਮੀਡੀਏਟਲੀ ਜਦੋਂ ਬੀਬੀ ਪੁੱਜੀ ਉੱਥੇ, ਹੋ ਸਕਦਾ ਪਹਿਲਾਂ ਹੀ ਫੋਨ ਕਰਕੇ ਗਈ ਵੀ ਮੈਂ ਆ ਰਹੀ ਹਾਂ ਤੇ ਆਪਣਾ ਪ੍ਰਬੰਧ ਤੁਸੀਂ ਕਰ ਲਓ।
ਜੀ, ਹੂੰ।
ਲੇਕਿਨ ਮੀਡੀਆ ਨਾਲ ਹਾਲ ਦੀ ਘੜੀ ਕੋਈ ਗੱਲ ਨਹੀਂ ਕੀਤੀ ਗਈ। ਤੇ ਜੇ ਉਸ ਵੱਡੇ ਲੀਡਰ ਨੇ ਇੰਨੀ ਗੱਲ ਕਹੀ ਆ ਵੀ ਇੱਥੇ ਹੀ ਸੀ ਦਾ ਮਤਲਬ ਫਿਰ ਉਹਦੇ ਘਰ 'ਚ ਹੀ ਰਹੀ, ਹੋਰ ਤਾਂ ਕਿਤੇ ਰਹੀ ਨਹੀਂ। ਤੇ ਸਾਡੀਆਂ ਸਰਕਾਰਾਂ ਜਿਹੜੀਆਂ, ਆਹ ਸਰਕਾਰ ਤਾਂ ਵਿਚਾਰੀ ਬਹੁਤੀ ਮੈਂ ਭੋਲੀ ਕਵਾਂ ਕਿ ਨਿਕੰਮੀ ਕਵਾਂ, ਇਹਦੇ ਬਾਰੇ ਤੇ ਸਰਕਾਰ ਲੋਕ ਫੈਸਲਾ ਕਰਨਗੇ। ਲੇਕਿਨ ਜੇ ਇਹਨਾਂ ਕੋਲ ਇਹ ਵੀ ਨਹੀਂ ਪਤਾ ਲੱਗਾ ਵੀ ਉਹ ਇੱਥੇ ਉਸ ਲੀਡਰ ਦੇ ਘਰ ਰਹੀ ਆ, ਤੇ ਫਿਰ ਮਾੜੀ ਗੱਲ ਹੈ ਜੀ।
ਜੀ। ਬੀਤੇ ਦਿਨੀ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਸਰਕਾਰ ਨੇ ਝਟਕਾ ਦਿੱਤਾ ਸੀ ਕਿ ਤੁਹਾਨੂੰ ਪੈਰੋਲ ਨਹੀਂ ਮਿਲਣੀ, ਉਹਦੀ ਅਰਜ਼ੀ ਰੱਦ ਕਰ ਦਿੱਤੀ ਤੇ ਇੱਕ ਵਾਰ ਫਿਰ ਅੰਮ੍ਰਿਤਪਾਲ ਨੇ ਹੁਣ ਹਾਈ ਕੋਰਟ ਦਾ ਰੁਖ ਕਰ ਲਿਆ, ਚੁਣੌਤੀ ਦੇ ਦਿੱਤੀ ਹੈ ਪੰਜਾਬ ਸਰਕਾਰ ਦੇ ਫੈਸਲੇ ਨੂੰ। ਕੀ ਲੱਗਦਾ ਕਿ ਹਾਈ ਕੋਰਟ ਇਸ ਦੇ ਉੱਤੇ ਕੀ ਹੁਣ ਰੁਖ ਅਪਣਾ ਸਕਦੇ ਹੈ? ਕੀ ਅੰਮ੍ਰਿਤਪਾਲ ਨੂੰ ਸਰਦ ਰੁੱਤ ਸੈਸ਼ਨ ਦੇ ਵਿੱਚ ਸੰਭਾਵਨਾਵਾਂ ਹੈ ਕਿ ਉਹ ਸ਼ਾਮਲ ਹੋ ਸਕਦੇ ਨੇ?
ਸ਼ੇਖ ਅਬਦੁਲ ਰਸ਼ੀਦ, ਜਿਹਦੇ ਉੱਤੇ ਬਲਾਸਟ ਦੇ ਮਾਮਲੇ ਦਰਜ ਨੇ,
ਜੀ।
ਜਿਹਦੇ ਉੱਤੇ ਬੰਬ ਚਲਾਉਣ ਦੇ ਮਾਮਲੇ ਦਰਜ ਨੇ, ਦਿੱਲੀ ਦੀ ਪਟਿਆਲਾ ਹਾਊਸ ਕੋਰਟ ਨੇ ਬਕਾਇਦਾ ਤੌਰ ਤੇ ਉਸ ਵਿਅਕਤੀ ਨੂੰ ਜਿਹੜਾ ਬਾਰਾਮੂਲਾ ਸ਼੍ਰੀਨਗਰ ਤੋਂ ਐਮਪੀ ਆ, ਉਹਨੂੰ ਇੱਕ ਇਜਾਜ਼ਤ ਦੇ ਦਿੱਤੀ ਕਿ ਵੀ ਤੁਸੀਂ ਇੱਕ ਦਸੰਬਰ ਤੋਂ ਲੈ ਕੇ ਉੱਨੀ ਦਸੰਬਰ ਤੱਕ ਜਿਹੜਾ ਵਾ ਉਹ ਸੈਸ਼ਨ 'ਚ ਭਾਗ ਲੈ ਸਕਦੇ ਹੋ।
ਜੀ।
ਤੇ ਮੈਂ ਕੱਲ ਵੀ ਇੰਨੀ ਗੱਲ ਕਹੀ ਸੀ ਵੀ ਜਿਹੜੀ ਹਾਈ ਕੋਰਟ ਨੇ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਈ ਨਹੀਂ। ਹਾਈ ਕੋਰਟ ਨੂੰ ਪੰਜਾਬ ਸਰਕਾਰ ਨੂੰ ਜਾਂ ਡੀਸੀ ਨੂੰ ਪੁੱਛਣ ਦੀ ਲੋੜ ਨਹੀਂ ਸੀਗੀ, ਉਹਨੂੰ ਆਪ ਫੈਸਲਾ ਲੈਣਾ ਚਾਹੀਦਾ ਸੀ ਵੀ ਇਹਨੇ ਜੇ ਸਾਡੇ ਕੋਲ ਆਪਣੀ ਫਰਿਆਦ ਕੀਤੀ ਤੇ ਇਹਦੀ ਫਰਿਆਦ ਦਾ ਨਿਪਟਾਰਾ ਅਸੀਂ ਆਪਣੇ ਲੈਵਲ ਤੇ ਕਰੀਏ। ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਜਿਨ੍ਹਾਂ ਨੇ ਐਨਐਸਏ ਲਾਈ ਉਹ ਕਦੋਂ ਕਹਿਣਗੇ ਵਾਪਸ ਵਾਪਸ ਕਰ ਦਿੱਤੀ ਸੀ, ਦੇ ਦਿਓ ਬੇਲ, ਤੁਸੀਂ ਕਦੀ ਵੀ ਨਹੀਂ ਕਹਿਣਗੇ ਉਹ।
ਬਿਲਕੁਲ।
ਆ ਤੇ ਐਨਐਸਏ ਵਾਪਸ ਲੈਣਗੇ, ਜੇ ਨਹੀਂ ਲੈਣਗੇ ਤੇ ਫਿਰ ਇਹੀ ਕਹਿਣਗੇ ਵੀ ਇਹਨੂੰ ਬੇਲ ਨਾ ਦਿੱਤੀ ਜਾਵੇ ਜੀ, ਇਹਨੂੰ ਪੈਰੋਲ ਨਾ ਦਿੱਤੀ ਜਾਵੇ ਜੀ, ਇਹਦੇ ਬਾਹਰ ਆਉਣ ਦਾ ਖਤਰਾ ਵਾ। ਜਿਹਨੇ ਬਲਾਸਟ ਕੀਤੇ, ਜਿਹਦੇ ਕੋਲ ਬੰਬ ਫੜੇ ਗਏ, ਜਿਹਦੇ ਕੋਲ ਇੰਨਾ ਕੁਝ ਫੜਿਆ ਗਿਆ, ਉਹਨੂੰ ਤੁਸੀਂ ਦੇਤੀ ਵੀ ਤੁਸੀਂ ਆਪਣਾ ਭਾਗ ਲੈ ਸਕਦੇ ਹੋ ਸੈਸ਼ਨ ਦੇ ਵਿੱਚ, ਤੇ ਉਸ ਵਿਅਕਤੀ ਨੂੰ ਤੁਸੀਂ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ ਲੜਨ ਵਾਸਤੇ ਵੀ ਪੈਰੋਲ ਦਿੱਤੀ। ਤੇ ਜਿਹਦੇ ਤੇ ਇੱਕ ਗੋਲੀ ਚਲਾਉਣ ਦਾ ਇਲਜ਼ਾਮ ਨਹੀਂਗਾ, ਜਿਹਦੇ ਕੋਲੋਂ ਇੱਕ ਗੋਲੀ ਫੜੇ ਜਾਣ ਦਾ ਇਲਜ਼ਾਮ ਨਹੀਂਗਾ, ਜਿਹਦੇ ਤੇ ਕੋਈ ਅਰਾਜਕਤਾ ਫੈਲਾਉਣ ਦਾ ਇਲਜ਼ਾਮ ਨਹੀਂਗਾ, ਉਹਦੇ ਤੇ ਐਨਐਸਏ ਲਾ ਕੇ ਤੁਸੀਂ ਅੰਦਰ ਸੁੱਟਿਆ। ਹੁਣ ਉਹਨਾਂ ਨੇ ਫਿਰ ਜਿਹੜੀ ਪੰਜਾਬ ਸਰਕਾਰ ਨੇ ਬਕਾਇਦਾ ਤੌਰ ਤੇ ਆਪਣੇ ਰਿਪੋਰਟ ਦਿੱਤੀ, ਉਹਨੂੰ ਚੈਲੰਜ ਕੀਤਾ ਵੀ ਇਹ ਗਲਤ ਆ,
ਜੀ।
ਮੈਨੂੰ ਪੈਰੋਲ ਦਿੱਤੀ ਜਾਵੇ, ਬੇਸ਼ੱਕ ਕਸਟੋਡੀਅਨ ਪੈਰੋਲ ਦਿੱਤੀ ਜਾਵੇ, ਤਾਂ ਕਿ ਮੈਂ ਆਪਣੇ ਇੱਕ ਦਸੰਬਰ ਤੋਂ ਉੱਨੀ ਦਸੰਬਰ ਤੱਕ ਹੋਣ ਵਾਲੇ ਸੈਸ਼ਨ ਦੇ ਵਿੱਚ ਆਪਣੇ ਵੀਹ ਲੱਖ ਲੋਕਾਂ ਦੀ ਆਵਾਜ਼ ਬੁਲੰਦ ਕਰ ਸਕਾਂ, ਆਪਣੇ ਹਲਕੇ ਦੀਆਂ ਮੁਸ਼ਕਲਾਂ ਰੱਖ ਸਕਾਂ, ਮੰਗਾਂ ਰੱਖ ਸਕਾਂ। ਹੁਣ ਉਹਨਾਂ ਨੇ ਉਹਨਾਂ ਦੇ ਫੈਸਲੇ ਨੂੰ ਚੁਣੌਤੀ ਫਿਰ ਹਾਈ ਕੋਰਟ ਦਿੱਤੀ ਹੈ ਤੇ ਹਾਈ ਕੋਰਟ ਇਹਦੇ ਬਾਰੇ ਕੀ ਫੈਸਲਾ ਲੈਂਦੀ ਹੈ ਤੇ ਹਾਈ ਕੋਰਟ ਨੂੰ ਕੱਲ੍ਹ ਤੱਕ ਜਾਂ ਪਰਸੋਂ ਤੱਕ ਫੈਸਲਾ ਲੈਣਾ ਪਊ।
ਜੀ।
ਕਿਉਂ ਲੈਣਾ ਪਊਗਾ? ਵੀ ਪਹਿਲੀ ਤਰੀਕ ਨੂੰ ਇਜਲਾਸ ਆ, ਲੇਕਿਨ ਹਾਈ ਕੋਰਟ ਨੇ ਕਹਤੇ ਇਹਦੀ ਸੁਣਵਾਈ ਅਸੀਂ ਸੋਮਵਾਰ ਕਰਾਂਗੇ। ਹੁਣ ਸੋਮਵਾਰ ਨੂੰ ਪਹਿਲੀ ਤਰੀਕ ਹੈ, ਪਹਿਲੀ ਤਰੀਕ ਨੂੰ ਜੇ ਕਿਤੇ ਇਹਨੂੰ ਪੈਰੋਲ ਮਿਲ ਜਾਂਦੀ ਹੈ ਵੀ ਤੁਸੀਂ ਜਾ ਕੇ ਕਰ ਸਕਦੇ ਹੋ ਉਹ 'ਚ ਤੇ ਫਿਰ ਤੇ ਬਹੁਤ ਵਧੀਆ, ਜੇ ਨਹੀਂ ਦਿੰਦੇ ਤੇ ਫਿਰ ਅਸੀਂ ਸੋਚਦੇ ਵੀ ਦੋਹਰੇ ਮਾਪਦੰਡ ਬਣਾ ਰਹੇ ਬਣਾ ਰਹੇ ਸਾਡਾ ਕਾਨੂੰਨ। ਸਾਡਾ ਕਾਨੂੰਨ ਫਿਰ ਵਾਕਈ ਮੋਮ ਦਾ ਨੱਕ ਆ, ਜਿਸ ਮਰਜ਼ੀ ਮੋੜ ਲਓ, ਜਿਹੜੇ ਬੰਦੇ ਤੇ ਤੇ ਇੰਨੇ ਬਕਾਇਦਾ ਤੌਰ ਤੇ ਕੇਸ ਦਰਜ ਨੇ, ਇੰਨਾ ਸੰਗੀਨ ਅਪਰਾਧ ਨੇ, ਉਹਨੂੰ ਪੈਰੋਲ ਆ, ਜਿਹਦੇ ਉੱਤੇ ਇੱਕ ਵੀ ਗੋਲੀ ਗੋਲੀ ਨਜਾਇਜ਼ ਅਸਲਾ ਰੱਖਣ ਦਾ ਜਾਂ ਉੱਤੇ ਗੋਲੀ ਚਲਾਉਣ ਦਾ ਕੋਈ ਇਲਜ਼ਾਮ ਨਹੀਂ ਉਹਦੇ ਉੱਤੇ, ਉਹਨੂੰ ਤੁਸੀਂ ਪੈਰੋਲ ਦੇਣ ਤੋਂ ਇਨਕਾਰੀ ਹੋ।
ਬਿਲਕੁਲ।
ਇਹਦਾ ਮਤਲਬ ਵੀ ਘੱਟ ਗਿਣਤੀ ਸਿੱਖਾਂ ਨਾਲ ਬਿਲਕੁਲ ਵਿਤਕਰਾ ਜਿਹੜੀਆਂ ਸਾਡੀਆਂ ਅਦਾਲਤਾਂ ਵੀ ਕਰ ਰਹੀਆਂ ਨੇ, ਸਰਕਾਰਾਂ ਤੇ ਕਰ ਰਹੀਆਂ, ਸਰਕਾਰਾਂ ਤੇ ਕੋਈ ਚਿੰਤਾ ਨਹੀਂ, ਗੱਲ ਕਿੰਤੂ ਨਹੀਂ ਕੀਤਾ ਜਾ ਸਕਦਾ, ਸਰਕਾਰਾਂ ਤੇ ਕਰ ਹੀ ਰਹੀਆਂ। ਜਦੋਂ ਆਜ਼ਾਦੀ ਮਿਲੀ ਨਾ, ਬਕਾਇਦਾ ਤੌਰ ਤੇ ਜਿਨਾਹ ਨੇ ਕਿਹਾ ਸਿੱਖਾਂ ਨੂੰ ਵੀ ਸਾਡੇ ਨਾਲ ਆ ਜਾਓ ਤੇ ਤੁਹਾਨੂੰ ਇੱਕ ਆਜ਼ਾਦ ਖਿੱਤਾ ਦਿੱਤਾ ਜਾਊ।
ਜੀ।
ਅੰਗਰੇਜ਼ ਇਹ ਚਾਹੁੰਦੇ ਸੀਗੇ ਵੀ ਅਸੀਂ ਰਾਜ ਸਿੱਖਾਂ ਕੋਲ ਲਿਆ ਤੇ ਸਿੱਖਾਂ ਨੂੰ ਵਾਪਸ ਕਰੀਏ, ਪਰ ਸਾਡੇ ਸਿੱਖ ਲੀਡਰ ਉਹ ਸਹੀ ਤਰੀਕੇ ਨਾਲ ਪਲੀਡ ਨਹੀਂ ਕਰ ਸਕੇ। ਬੇੜਾ ਗਰਕ ਕਰਤਾ ਸਾਡੇ ਲੀਡਰਾਂ ਨੇ। ਉਹਨਾਂ ਨੇ ਸਾਡੀ ਲੜਾਈ ਆਪਣਾ ਰਾਜ ਵਾਪਸ ਲੈਣ ਦੀ ਸੀਗੀ ਤੇ ਸਾਡੇ ਲੀਡਰ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਸੀਗੇ, ਬੈਪਟਾਈਜ਼ ਸਿੱਖ ਬਣੇ ਫਿਰਦੇ ਸੀਗੇ, ਉਹਨਾਂ ਨੇ ਇਹਨੂੰ ਆਜ਼ਾਦੀ ਦੀ ਲੜਾਈ ਬਣਾ ਲਿਆ। ਜੇ ਆਜ਼ਾਦੀ ਦੀ ਲੜਾਈ ਨਾ ਬਣਾਉਂਦੇ, ਬੇੜਾ ਗਰਕ ਬਲਦੇਵ ਸਿੰਘ ਹੋਰਾਂ ਦਾ ਨਾ ਹੁੰਦਾ ਤੇ ਅੱਜ ਸੀਨ ਕੋਈ ਹੋਰ ਹੀ ਹੁੰਦਾ। ਜਿਨਾਹ ਨੇ ਇੰਨੀ ਗੱਲ ਕਹੀ ਸੀ ਵੀ ਤੁਸੀਂ ਇਹ ਹਿੰਦੂ ਕਮਿਊਨਿਟੀ ਨੂੰ ਜਿਹੜਾ ਵਾ ਗੁਲਾਮ ਵੇਖਿਆ, ਆਜ਼ਾਦ ਇਹ ਬੜੀ ਬੁਰੀ ਤਰ੍ਹਾਂ ਪੇਸ਼ ਹੋਣਗੇ, ਸਾਡੇ ਨਾਲ ਆ ਰਹੇ ਨੇ, ਕਦੀ ਸਾਨੂੰ ਅੱਤਵਾਦੀ ਕਹਿ ਰਹੇ, ਕਦੀ ਵੱਖਵਾਦੀ ਕਹਿ ਰਹੇ ਨੇ, ਕਦੀ ਖਾਲਿਸਤਾਨੀ ਕਹਿ ਰਹੇ ਨੇ, ਕਦੀ ਗੈਂਗ, ਕਈ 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 ਪ੍ਰਕਾਰ ਦੇ ਲਕਬ ਦਿੱਤੇ ਜਾ ਰਹੇ ਸਾਨੂੰ।
ਜੀ।
ਇਹ ਲੀਡਰਾਂ ਦੀ ਬਦੌਲਤ ਤੇ ਅੱਜ ਵੀ ਲੀਡਰ ਸਾਡੇ ਘੁੰਗਣੀਆਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਆ। amritpal singh ਦੀ ਰਿਹਾਈ ਸਹੀ ਤਰੀਕੇ ਨਾਲ ਮੰਗ ਨਾ ਕਿਸੇ ਕੀਤੀ, ਨਾ ਕਿਸੇ ਮੋਰਚਾ ਲਾਉਣ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਪਾਲ ਲੋਕਾਂ ਦਾ ਨੁਮਾਇੰਦਾ ਵਾ, ਲੀਡਰਲੈਸ ਸਾਡੀ ਕੌਮ ਹੋਈ ਪਈ ਐ ਇਸ ਵੇਲੇ। ਲੀਡਰ ਸਾਨੂੰ ਚਾਹੀਦਾ ਇਹੋ ਜਿਹਾ ਸ਼ਹੀਦ ਭਗਤ ਸਿੰਘ ਵਰਗਾ, ਕਰਤਾਰ ਸਿੰਘ ਸਰਾਭੇ ਵਰਗਾ, ਸ਼ਹੀਦ ਊਧਮ ਸਿੰਘ ਵਰਗਾ ਕੋਈ ਲੀਡਰ ਚਾਹੀਦਾ ਜਿਹੜਾ ਆਪਣੀ ਆਂਹਦੇ ਹੁੰਦੇ ਵੀ ਤਲੀ ਤੇ ਰੱਖ ਕੇ ਕਹੇ ਆਓ ਵੀ ਆਪਾਂ ਮੈਦਾਨ ਜੰਗ ਜੂਝਦੇ ਦੇਖੀਏ ਜੋ।
ਲੇਕਿਨ ਇਹ ਲੀਡਰ ਸਾਡੀ ਸਰਕਾਰ ਬਣਾ ਦਿਓ ਦੋ ਹਜ਼ਾਰ ਸਤਾਈ ਦੇ ਵਿੱਚ, ਇਹ ਤੋਂ ਬਾਅਦ ਸੁਣਦਾ ਹੀ ਆਉਂਦਾ ਹੀ ਕੱਖ ਨਹੀਂ।
ਜੀ।
ਕਦੀ ਪੰਜਾਬ ਦੀਆਂ ਮੰਗਾਂ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕੀਤੀ, ਪੰਜਾਬ ਦੀ ਬੇਰੁਜ਼ਗਾਰੀ ਦੀ ਗੱਲ ਨਹੀਂ ਕੀਤੀ, ਪੰਜਾਬ 'ਚ ਹੋਏ ਝੂਠੇ ਐਨਕਾਊਂਟਰ ਦੀ ਗੱਲ ਨਹੀਂ ਕੀਤੀ, ਸਾਡੀ ਸਰਕਾਰ ਬਣਾ ਦਿਓ। ਉਹੋ ਜਿਹੇ ਸਾਡੇ ਲੋਕ ਹੋਏ ਪਏ ਨੇ, ਇਹਨਾਂ ਲੀਡਰਾਂ ਨੂੰ ਫਿਰ ਪ੍ਰਣਾ ਲੈਂਦੇ ਆ, ਇਹਨਾਂ ਨੂੰ ਵੋਟਾਂ ਪਾ ਕੇ ਆਪਣੇ ਰਹਿਬਰ ਮੰਨ ਲੈਂਦੇ ਆ ਤੇ ਫਿਰ ਖਾਓ ਛਿੱਤਰ, ਅਸੀਂ ਕੀ ਕਰ ਸਕਦੇ ਹਾਂ ਜੀ।
ਅੱਜ ਅੰਮ੍ਰਿਤਪਾਲ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਨੂੰ ਵੀ ਮੋਗੇ ਅਦਾਲਤ 'ਚ ਪੇਸ਼ ਕੀਤਾ। ਉਹਨਾਂ ਨੂੰ ਕਿਹੜੇ ਮਾਮਲੇ 'ਚ ਅੱਜ ਮੋਗੇ ਲੈ ਕੇ ਆਇਆ ਗਿਆ ਤੇ ਕਿਉਂ ਪੇਸ਼ੀ ਹੋਈ ਹੈ ਉਹਨਾਂ ਦੀ?
ਦੇਖੋ, ਅੰਮ੍ਰਿਤਪਾਲ ਦਾ ਸਾਥੀ ਜਿਹੜਾ ਬਾਜੇਕੇ ਉੱਤੇ ਜਿੰਨੇ ਮਰਜ਼ੀ ਕੇਸ ਦਰਜ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਕੋਈ ਫਰਕ ਨਹੀਂ ਪੈਂਦਾ। ਉਹਦੇ ਉੱਤੇ ਵੀ ਇੱਕ ਇਹਨਾਂ ਨੇ ਝੂਠਾ ਹੀ ਕੇਸ ਦਰਜ ਕੀਤਾ ਸੀਗਾ ਅਸਲੇ ਦਾ।
ਜੀ।
ਜੇ ਉਹਦੇ ਵਿੱਚ ਕੇਸ ਉੱਤੇ ਕੀਤਾ ਤੇ ਮੇਰੇ ਖਿਆਲ ਕੋਈ ਵੱਡੀ ਗੱਲ ਨਹੀਂ। ਅਗਲੀ ਤਰੀਕ ਮੇਰੇ ਖਿਆਲ ਸਤੰਬਰ ਦਸੰਬਰ ਦੇ ਵਿੱਚ ਵੀ ਚੌਦਾਂ ਦਸੰਬਰ ਪਈ ਹੈ, ਫਿਰ ਪੇਸ਼ ਕਰ ਦੇਣਗੇ। ਇਹੋ ਜਿਹੇ ਕੇਸਾਂ 'ਚੋਂ ਬਕਾਇਦਾ ਤੌਰ ਤੇ ਇਹ ਲੋਕ ਬਰੀ ਹੁੰਦੇ ਜਦੋਂ ਕੋਈ ਬਰਾਮਦੀ ਨਹੀਂ, ਕੁਝ ਕੀਤਾ ਨਹੀਂ, ਕੋਈ ਕਰਾਇਆ ਨਹੀਂਗਾ। ਝੂਠੇ ਕੇਸ ਤੁਸੀਂ ਪਾਏ ਆ, ਤੁਹਾਡਾ ਬੇੜਾ ਠਿਲ ਜੇ। ਪੰਜਾਬ ਪੁਲਿਸ ਦੇ ਹਿੱਸੇ ਕੁਝ ਆਇਆ। ਹੁਣ ਅੰਗਰੇਜ਼ ਦੇ ਟਾਈਮ ਤੇ ਝੂਠਾ ਕੇਸ ਪਾਉਂਦੇ ਸੀ, ਅਗਲੇ ਉਸ ਬੰਦੇ ਨੂੰ ਉਸੇ ਥਾਣੇਦਾਰ ਨੂੰ ਫੜ ਕੇ ਉਸੇ ਹਵਾਲਾਤ 'ਚ ਬੰਦ ਕਰ ਦਿੰਦੇ ਸੀ ਵੀ ਤੇਰੀ ਜੁਰਤ ਕਿੱਦਾਂ ਪਈ ਝੂਠਾ ਕੇਸ ਪਾਉਣ ਦੀ। ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਸੱਤਰ ਤੱਕ ਇੱਥੇ ਇਹੋ ਸਾਡੇ ਚੱਲਦਾ ਰਿਹਾ। ਕਿਸੇ ਵੀ ਪੁਲਿਸ ਅਫਸਰ ਦੀ ਜ਼ਰੂਰਤ ਨਹੀਂ ਸੀ ਥਾਣੇ ਜਾ ਕੇ ਕਿਸੇ ਨੂੰ ਇੰਟਰੋਗੇਟ ਕਰ ਸਕੇ। ਲੇਕਿਨ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਣਦੇ ਨਾ, ਫਿਰ ਸੀਆਈਏ ਸਟਾਫ ਬਣਾਏ ਜਿਹੜੇ ਆਬਾਦੀ ਤੋਂ ਦੂਰ ਸੀਗੇ, ਕਿਸੇ ਟੁੱਟੀ ਤੇ ਜਿੱਥੇ ਲੋਕਾਂ ਨੂੰ, ਬੱਚਿਆਂ ਨੂੰ ਪੁੱਠੇ ਲਟਕਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਸੀ।
ਜੀ।
ਇਹ ਜਿਹੜੀ ਪੁੱਠੇ ਲਟਕਾ ਕੇ ਕੁੱਟਮਾਰ ਦੀ, ਇਹ ਬਾਦਲ ਸਾਹਿਬ ਦੀ ਮੁੱਖ ਮੰਤਰੀ ਬਣੇ ਉਦੋਂ ਸ਼ੁਰੂ ਹੋਈ ਸੀ। ਇਸ ਕਰਕੇ ਬਾਜੇਕੇ ਨੂੰ ਕੀ ਫਰਕ ਪੈਂਦਾ, ਜਿਹੜਾ ਅੱਗੇ ਜੇਲ੍ਹ 'ਚ ਬੈਠਾ ਕਰ ਲੋ ਪੇਸ਼, ਕੋਈ ਫਰਕ ਨਹੀਂ ਪੈਂਦਾ।
ਹੂੰ।
ਉਹਦਾ ਕਸੂਰ ਕੀ ਵੀ ਦੱਸ ਦਿਓ ਸਾਨੂੰ ਤੁਸੀਂ ਪਹਿਲਾਂ ਜੀ।
ਬਿਲਕੁਲ। ਕਪਿਲ ਸ਼ਰਮਾ ਦੇ ਕੈਫੇ ਦੇ ਉੱਤੇ ਤਿੰਨ ਵਾਰ ਗੋਲੀਬਾਰੀ ਹੁੰਦੀ ਹੈ, ਕਾਫੀ ਚਰਚਾ ਦਾ ਵਿਸ਼ਾ ਰਹਿੰਦੇ ਉਹ ਵੀ ਮਾਮਲਾ। ਕੈਨੇਡਾ ਦੇ ਵਿੱਚ ਗੋਲੀਬਾਰੀ ਹੁੰਦੀ ਹੈ ਤੇ ਗ੍ਰਿਫਤਾਰੀ ਅੱਜ ਭਾਰਤ ਤੋਂ ਹੋਈ ਹੈ, ਭਾਰਤ ਦੇ ਵਿੱਚ ਦਿੱਲੀ ਦੇ ਵਿੱਚ ਗ੍ਰਿਫਤਾਰੀ ਹੋਈ ਹੈ। ਕਿਹੜਾ ਉਹ ਗੈਂਗਸਟਰ ਹੈ ਜਿਸ ਦੀ ਗ੍ਰਿਫਤਾਰੀ ਹੋਈ ਹੈ? ਇਹ ਅਹਿਮ ਸ਼ੂਟਰ ਸੀ ਭੱਟੀ ਸਾਹਿਬ ਇਸ ਮਾਮਲੇ ਦੇ ਵਿੱਚ?
ਕਪਿਲ ਸ਼ਰਮਾ ਲਾਫਟਰ ਚੈਨਲ ਵਾਲੇ, ਕਪਿਲ ਸ਼ਰਮਾ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਅੰਮ੍ਰਿਤਸਰ ਪੜ੍ਹਿਆ ਤੇ ਅੰਮ੍ਰਿਤਸਰ ਲਿਖਿਆ ਤੇ ਅੰਮ੍ਰਿਤਸਰ ਪ੍ਰਵਾਨ ਚੜ੍ਹਿਆ।
ਉਹਦੀ ਮਾਂ ਨੂੰ ਇੱਕ ਵਾਰੀ ਪੁੱਛਿਆ ਗਿਆ, ਮਾਤਾ ਇਹ ਦੱਸ, ਬੀਬੀ ਇਹ ਦੱਸ ਵੀ ਇਹ ਤੂੰ ਬੱਚਾ ਕੀ ਖਾ ਕੇ ਜੰਮਿਆ ਸੀ, ਇਹਨੂੰ ਇੰਨੀਆਂ ਗੱਲਾਂ ਆਉਂਦੀਆਂ ਤੇ ਇੰਨਾ ਹੁਸ਼ਿਆਰ ਤੇ ਇੰਨਾ ਤੇਜ਼ ਹੈ?
ਜੀ।
ਕਹਿੰਦੀ ਦਾਲ ਫੁਲਕਾ ਛਕਿਆ, ਸਾਡੇ ਘਰ ਤੇ ਦਾਲ ਫੁਲਕਾ ਮਸਾਂ ਬਣਦਾ, ਬਾਕੀ ਕੀ ਬਣਨਾ ਸੀ ਸਾਡੇ। ਤੇ ਕਪਿਲ ਛੱਪਨ ਸ਼ਰਮਾ ਦਾ ਅੱਜ ਦੁਨੀਆ ਭਰ ਦੇ ਵਿੱਚ ਨਾਂ ਆ ਤੇ ਉਹਨੇ ਆਪਣੇ ਲਾਫਟਰ ਚੈਨਲ ਦੇ ਨਾਲ ਜਿਹੜਾ ਸੀ ਕੈਨੇਡਾ ਦੇ ਵਿੱਚ ਇੱਕ ਕੈਫੇ ਖੋਲ੍ਹਿਆ ਸੀਗਾ, ਰੈਸਟੋਰੈਂਟ ਖੋਲ੍ਹਿਆ ਸੀਗਾ, ਉਹਦਾ ਕੈਂਪਸ ਕੈਫੇ ਨਾਂ ਰੱਖਿਆ ਸੀਗਾ। ਲੋਕ ਆਉਂਦੇ ਸੀ, ਖਾ ਪੀ ਕੇ ਚਲੇ ਜਾਂਦੇ ਸੀਗੇ, ਲੇਕਿਨ ਉਹਦੇ ਕੋਲ ਗੈਂਗਸਟਰਾਂ ਨੇ ਫਿਰੌਤੀਆਂ ਮੰਗੀਆਂ। ਪਹਿਲੀ ਪਹਿਲੀ ਉਹਦੇ ਫਿਰੌਤੀ ਨਹੀਂ ਦਿੱਤੀ ਤੇ ਪਹਿਲੀ ਗੋਲਾਬਾਰੀ ਜੁਲਾਈ ਦੋ ਹਜ਼ਾਰ ਪੱਚੀ ਚ ਕੀਤੀ ਗਈ। ਦੂਜੀ ਗੋਲਾਬਾਰੀ ਅਗਸਤ ਚ ਕੀਤੀ ਗਈ ਤੇ ਕਿਹਾ ਗਿਆ ਵੀ ਹੁਣ ਤੈਨੂੰ ਸਿੱਧੀ ਗੋਲੀ ਮਾਰਾਂਗੇ, ਜੋ ਮਰਜ਼ੀ ਕਰ ਲੈ। ਤੀਜੀ ਗੋਲਾਬਾਰੀ ਬਕਾਇਦਾ ਤੌਰ ਤੇ ਦੀਵਾਲੀ ਤੋਂ ਪਹਿਲਾਂ ਕੀਤੀ ਵੀ ਇੱਥੇ ਕੋਈ ਆਵੇ ਨਾ। ਹੁਣ ਜੋ ਮੇਰੀ ਇਨਫੋਰਮੇਸ਼ਨ ਹੈ, ਜਿਹੜੇ ਬੰਦੇ ਉੱਥੇ ਗੋਲਾਬਾਰੀ ਕਰਨ ਵਾਲੇ ਸੀ ਉਹ ਉੱਥੇ ਡਿਟੈਂਸ਼ਨ ਕੈਂਪ 'ਚ ਫੜ ਕੇ ਬੰਦ ਕਰ ਦਿੱਤੇ ਗਏ ਨੇ, ਕਿਸੇ ਵੇਲੇ ਵੀ ਡਿਪੋਰਟ ਹੋ ਸਕਦੇ ਨੇ।
ਜੀ।
ਜਿਹੜਾ ਗੈਂਗਸਟਰ ਬੰਧੂ ਬੰਧੂ ਮਾਨ ਸਿੰਘ ਆ ਸੇਖੋਂ, ਇਹ ਬੇਸਿਕਲੀ ਇਸ ਜਿਹੜੀ ਸਾਜ਼ਿਸ਼ ਸੀ, ਜਿਹੜੀ ਇਹ ਸਕੀਮ ਘੜਨ ਦੇ ਵਿੱਚ ਇਹਨੇ ਘੜੀ ਸੀ ਸਾਰੀ, ਕਿਉਂ ਸਾਡੀਆਂ ਵੀ ਉੱਥੇ ਏਜੰਸੀਆਂ ਹੈਗੀਆਂ, ਸਾਡੇ ਵੀ ਬੰਦੇ ਹੈਗੇ, ਇੱਕ ਇੱਕ ਦੀ ਇਨਫੋਰਮੇਸ਼ਨ, ਮਿੰਟ ਦੀ ਇਨਫੋਰਮੇਸ਼ਨ ਹੁੰਦੀ ਆ। ਜਿੰਨਾ ਸਾਡੇ ਇਹਨਾਂ ਮੁੰਡਿਆਂ ਨੇ ਜਾ ਕੇ ਸਾਡੇ ਲੋਕਾਂ ਨੂੰ ਉੱਥੇ ਗੰਦ ਤੰਗ ਤੰਗ ਕੀਤਾ, ਸਾਡੇ ਲੋਕਾਂ ਕੋਲ ਫਿਰੌਤੀਆਂ ਮੰਗੀਆਂ ਨੇ ਉੱਥੇ, ਜਿਹੜੇ ਆਪਣੇ ਆਰਾਮ ਦੀ ਜ਼ਿੰਦਗੀ ਜਿਉਂਦੇ ਸੀ, ਇਹਨਾਂ ਨੇ ਉਹਨਾਂ ਦੀ ਜ਼ਿੰਦਗੀ ਦੁੱਭਰ ਕਰ ਦਿੱਤੀ।
ਜੀ।
ਉੱਥੋਂ ਦੀ ਪੁਲਿਸ ਵੀ ਦੋਹਰੇ ਮਾਪਦੰਡ ਬਣਾਈ ਅਪਣਾ ਰਹੀ ਹੈ। ਜਦੋਂ ਕਿਸੇ ਬਾਹਰਲੇ ਬੰਦੇ ਦੇ ਉੱਤੇ ਬਕਾਇਦਾ ਤੌਰ ਤੇ ਇਹੋ ਜਿਹੀ ਘਟਨਾ ਵਾਪਰਦੀ, ਉਹਨੂੰ ਬੜਾ ਲਾਈਟਲੀ ਲੈਂਦੇ, ਤੇ ਜੇ ਉੱਥੋਂ ਦੇ ਬਾਸ਼ਿੰਦੇ ਨਾਲ ਵਾਪਰਦੀ ਤਾਂ ਉਹਨੂੰ ਬੜਾ ਸੀਰੀਅਸ ਲੈਂਦੇ ਨੇ। ਹੁਣ ਬੰਧੂ ਮਾਨ ਸਿੰਘ ਨੂੰ ਪਤਾ ਸੀ ਵੀ ਮੇਰੀ ਉੱਥੇ ਮੈਂ ਵੀ ਡਿਟੈਂਸ਼ਨ ਕੈਂਪ ਜਾਣਾ ਹੀ ਜਾਣਾ, ਮੈਨੂੰ ਫੜ ਲੈਣਾ ਅਗਲਿਆਂ ਨੇ। ਇਹਨੇ ਜਹਾਜ਼ ਫੜਿਆ ਤੇ ਇੰਡੀਆ ਆ ਗਿਆ। ਦਿੱਲੀ ਦੀ ਕ੍ਰਾਈਮ ਬ੍ਰਾਂਚ ਨੇ ਇਹਨੂੰ ਉੱਤਰਦੇ ਹੀ ਬੋਚ ਲਿਆ ਤੇ ਇਹਨੂੰ ਗ੍ਰਿਫਤਾਰ ਕਰ ਲਿਆ। ਤੇ ਦਿੱਲੀ ਦੀ ਕ੍ਰਾਈਮ ਬ੍ਰਾਂਚ ਦਾ ਇਹ ਦਾਅਵਾ ਕਹਿੰਦੇ ਆ ਵੀ ਉਹਦੇ ਕੋਲੇ ਇੱਕ ਚੀਨੀ ਪਿਸਤੌਲ ਤੇ ਕਾਰਤੂਸ ਬਰਾਮਦ ਹੋਏ ਨੇ। ਇੰਨੀ ਜਲਦੀ ਕੀ ਉੱਥੋਂ ਨਾਲ ਲੈ ਕੇ ਆਇਆ ਸੀ ਜਾਂ ਇੱਥੋਂ ਫੜੇ ਗਏ, ਇਹ ਨਹੀਂ ਪਤਾ ਹੁਣ।
ਜੀ।
ਲੇਕਿਨ ਅਸੀਂ ਸੋਚਦੇ ਵੀ ਜਿਹੜੇ ਲੋਕ ਇੱਥੇ ਗੰਦੇ ਸੀ ਉਹਨਾਂ ਜਾ ਕੇ ਉੱਥੇ ਵੀ ਗੰਦ ਘੋਲਿਆ, ਸਾਡੇ ਲੋਕਾਂ ਭੇਜ ਤੇ ਸ਼ਾਇਦ ਸੁਧਰ ਜਾਣਗੇ। ਲੇਕਿਨ ਉੱਥੇ ਵੀ ਗੈਂਗਸਟਰਾਂ ਨੇ ਵਾਰ ਕੀਤਾ ਤੇ ਪਹਿਲੇ ਜਿਹੜੇ ਦੋ ਵਾਰ ਸੀ ਉਹ ਲਾਰੈਂਸ ਬਿਸ਼ਨੋਈ ਦੇ ਕੀਤੇ ਸੀਗੇ। ਜਿਹੜੀ ਤੀਜੀ ਗੋਲਾਬਾਰੀ ਹੈ ਇਹ ਗੋਲਡੀ ਢਿੱਲੋਂ ਗੈਂਗ ਇਹਨੇ ਕੀਤੇ ਸੀ। ਜਿਹੜਾ ਇਹ ਬੰਧੂ ਮਾਨ ਸਿੰਘ ਸੇਖੋਂ ਹੈ, ਇਹ ਗੋਲਡੀ ਢਿੱਲੋਂ ਗੈਂਗ ਦਾ ਮੈਂਬਰ ਆ ਤੇ ਅਪਰਾਧਿਕ ਮਾਮਲੇ ਤੇ ਕਈ ਦਰਜ ਨੇ, ਇੱਕ ਨਹੀਂ ਕਈ ਹੋਰ ਵੀ ਦਰਜ ਨੇ ਇੱਥੇ। ਤੇ ਹੁਣ ਬਾਕੀ ਦੀ ਉਮਰ ਫਿਰ ਜੇਲ੍ਹ ਤੋਂ ਦੇ ਵਾਸਤੇ ਹੈਗੀ ਹੈਗੀ ਹੈ ਨਾ। ਜਿਵੇਂ ਸਾਡੇ ਕਹਿੰਦੇ ਆ ਜੀ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਅਸੀਂ ਚੌਵੀ ਐਨਕਾਊਂਟਰ ਕੀਤੇ ਨੇ, ਚੌਵੀ ਗੈਂਗਸਟਰ ਮਾਰੇ ਨੇ।
ਉਹਨਾਂ ਦੇ ਵਿੱਚੋਂ ਨੌ ਸੌ ਚਾਰ ਫੱਟੜ ਵੀ ਹੋਈ ਹੈ ਤੇ ਪੱਚੀ ਸੌ ਛੱਤੀ ਬੰਦੇ ਜਿਹੜੀ ਪੰਜਾਬ ਪੁਲਿਸ ਦਾਅਵਾ ਕਰ ਰਹੀ ਹੈ ਕਿ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ ਵਾ। ਲੇਕਿਨ ਜੇ ਇੰਨੇ ਹੋਣ ਦੇ ਬਾਵਜੂਦ ਵੀ ਫਿਰ ਵੀ ਗੈਂਗਸਟਰ ਧਮਕੀਆਂ ਦੇ ਰਿਹਾ, ਤੇ ਫਿਰ ਮੈਂ ਸੋਚਦਾ ਵੀ ਹਾਲਾਤ ਬਹੁਤੇ ਠੀਕ ਨਹੀਂ।
ਜੀ।
ਆਮ ਆਦਮੀ ਦੇ ਇੱਕ ਆਗੂ ਦੇ ਘਰ ਦੇ ਬਾਹਰ ਵੀ ਕੱਲ ਰਾਤ ਗੋਲੀਆਂ ਚੱਲੀਆਂ ਨੇ, ਤੜਾ ਤੜ ਠਾਹ ਠਾਹ ਚੱਲੀਆਂ ਨੇ ਗੋਲੀਆਂ, ਕੋਈ ਪੁੱਛਣ ਵਾਲਾ ਨਹੀਂ। ਵੇਖੋ ਜਿਵੇਂ ਲੋਕਾਂ ਕੋਲ ਹਥਿਆਰ ਪਤਾ ਨਹੀਂ ਕਿੱਥੋਂ ਆਉਂਦੇ, ਕਿਵੇਂ ਆਈ ਜਾਂਦੇ ਆ। ਤੁਸੀਂ ਕਾਰ ਤੇ ਜਾਂਦੇ, ਤੁਹਾਡੀ ਕਾਰ ਨੂੰ ਮਾੜੀ ਮੋਟੀ ਝਰੀਟ ਆ ਗਈ ਤੇ ਕਿਸੇ ਨੂੰ ਕੁਛ ਨਾ ਕਹੋ, ਹੱਥ ਜੋੜਦੇ, ਕੋਈ ਗੱਲ ਨਹੀਂ ਭਾਜੀ, ਮੈਂ ਠੀਕ ਕਰਾ ਦੂੰਗਾ। ਪਤਾ ਨਹੀਂ,
ਬਿਲਕੁਲ, ਕਦੋਂ ਗੋਲੀ ਪਤਾ ਨਹੀਂ।
ਆਪਣਾ ਬਚਾਅ ਆਪ ਕਰੋ, ਨਾ ਤੁਹਾਡੀ ਪੁਲਿਸ ਨੇ ਰਾਖੀ ਕਰਨੀ ਹੈ, ਨਾ ਸਟੇਟ ਨੇ ਰਾਖੀ ਕਰਨੀ ਜੀ।
ਜੀ, ਹੁਣ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਅੱਗੇ ਜਾਂਚ ਕੀਤੀ ਜਾਵੇਗੀ, ਕਾਰਵਾਈ ਹੋਵੇਗੀ ਕਿ ਕਿਸਨੇ ਕੀ ਸਾਰਾ ਕੀ ਮਾਮਲਾ ਹੈ। ਦੇਖੋ ਕੀ ਕੁਝ ਹੁੰਦਾ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, thank you, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।